ਹਰ ਬੰਦੇ ਨੂੰ, ਪੰਜਾਬ ਦੇ ਨੂੰ, ਹਰ ਬੰਦੇ ਨੂੰ ਸਮਝ ਹੈ ਕਿ ਕੀ ਸੱਚ ਹੈ ਤੇ ਕੀ ਝੂਠ ਹੈ। ਤੇ ਝੂਠ ਬਹੁਤ ਦੇਰ ਬੰਦਾ ਬੋਲਦਾ ਨਾ, ਤਾਂ ਬੰਦਾ ਕਹਿੰਦਾ, ਯਾਰ ਮੈਂ ਸੌਂ ਹੀ ਜਾਵਾਂ ਬਕਵਾਸ ਸੁਣਨ ਨਾਲ। ਬੰਦਾ ਕਹਿੰਦਾ ਸੱਚ ਦਾ ਇੱਕ ਪਲ, ਇੱਕ ਵਰਡ ਹੀ ਕਿਹਾ ਹੋਇਆ ਬਹੁਤ ਹੈ, ਪਰ ਝੂਠ ਦੇ ਤਾਂ ਏਡੇ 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 ਬੁਲਾ ਕੇ ਨਾ ਸਪੀਚਾਂ ਦਿੰਦੇ ਆ ਲੋਕ ਅੱਜ ਕੱਲ੍ਹ, ਕਿਉਂ ਸੌ ਜਾਂਦੇ ਆ? ਕਿਉਂ ਪੈਸੇ ਦੇ ਕੇ ਲੋਕ ਬੁਲਾਣੇ ਪੈਂਦੇ ਆ? ਤੇ ਕਿਉਂ ਜਦੋਂ ਸਤਸੰਗ ਸੁਣਨ ਜਾਂਦੇ, ਕੋਈ ਵੀ ਬੰਦਾ ਆ ਕੇ ਸਤਸੰਗ ਕਰੇ, ਅੱਛੀ ਗੱਲ ਕਰੇ, ਕਿਉਂ ਲੋਕ ਭੱਜ ਭੱਜ ਕੇ ਜਾਂਦੇ ਆ? ਲੱਖਾਂ ਲੋਕ ਕਿਉਂ ਜਾ ਰਹੇ ਆ? ਕਿਉਂਕਿ ਉਹ ਸੱਚ ਸੁਣਨ ਜਾ ਰਹੇ। ਤੇ ਅੱਜ ਵੀ ਪੰਜਾਬ ਦੇ ਲੋਕ ਸੱਚ ਸੁਣਨਾ ਚਾਹੁੰਦੇ ਆ, ਤਾਂ ਸੱਚ ਤਾਂ ਸੁਣਨਗੇ ਜੇ ਤੁਸੀਂ ਸੱਚ ਲਿਖੋਗੇ। ਤੇ ਜੇ ਤੁਹਾਡੇ ਵਰਗੇ ਲੋਕਾਂ ਨੂੰ ਵੀ ਤੰਗ ਕੀਤਾ ਜਾਏਗਾ ਕਿ ਤੁਸੀਂ ਝੂਠ ਲਿਖੋ, ਤਾਂ ਉਹ ਨਹੀਂ ਹੋਏਗਾ।
ਕੀ ਹੁਣ ਕਿਸੇ ਹੋਰ ਪਾਰਟੀ 'ਚ ਜਾਓਗੇ ਜਾਂ ਆਜ਼ਾਦ ਤੌਰ ਤੇ ਲੜਦੇ?
ਮੈਂ ਤੁਹਾਨੂੰ ਕਿਹਾ, ਆਪਾਂ ਆਜ਼ਾਦ ਪੰਛੀ ਹਾਂ। ਆਪਾਂ ਨੂੰ ਜਿਹੜਾ ਇੱਜ਼ਤਮਾਨ ਦਊਗਾ, ਜਿਹੜਾ ਕੋਈ ਮੌਕਾ ਦੇਗਾ ਵੀ ਤੁਸੀਂ ਕੰਮ ਕਰ ਸਕਦੇ ਹੋ, ਪਰ ਆ ਕੰਡੀਸ਼ਨਸ ਤੇ, ਇਸ ਕੰਡੀਸ਼ਨਸ ਤੇ ਨਹੀਂ ਵੀ ਤੁਸੀਂ ਸਾਨੂੰ ਰੂਲ ਕਰੋਗੇ, ਤੁਸੀਂ ਸਾਨੂੰ ਦੱਸੋਗੇ ਵੀ ਆ ਕਰੋ। ਅਸੀਂ ਆਪਣੀ ਸੋਚ ਨਾਲ ਕੰਮ ਕਰ ਸਕਦੇ ਹਾਂ, ਪਰ ਅਸੀਂ ਨਾਲ 20 ਬੰਦੇ ਬਿਠਾ ਕੇ, ਇੰਟੈਲੈਕਚੁਅਲਸ ਬਿਠਾ ਕੇ ਕਰਾਂਗੇ। ਇੱਕ ਵੀ ਸਟੈਪ ਲਾਉਣ ਤੋਂ ਪਹਿਲਾਂ ਆਪਾਂ ਇਹ ਕਰ ਸਕਦੇ ਹਾਂ, ਇਹਦੇ ਨਾਲ ਪੰਜਾਬ ਦਾ ਭਲਾ ਹੋਊਗਾ ਕਿ ਨਹੀਂ? ਮੈਂ ਤੁਹਾਨੂੰ ਦੱਸਿਆ, ਜਿਹੜੀਆਂ ਚਾਰ ਕੰਡੀਸ਼ਨਸ ਨੂੰ ਫੁੱਲਫਿਲ ਕਰਨਗੇ ਕਿ ਇਮਾਨਦਾਰੀ ਨਾਲ ਕੰਮ ਕਰਨਗੇ, ਇੰਟੈਲੀਜੈਂਟ ਹੋਣਗੇ, ਸਰਕਾਰੀ ਪੈਸਾ ਨਹੀਂ ਖਾਣਗੇ, ਸਾਰਾ ਪੈਸਾ ਲਵਾਉਣਗੇ ਲੋਕਾਂ ਦਾ, ਪਲੱਸ ਹਰ ਬੰਦੇ ਨੂੰ ਤਾਕਤ ਦੇਣਗੇ ਕਿ ਉਹ ਖੁੱਲ੍ਹ ਕੇ ਗੱਲ ਕਰ ਸਕੇ, ਤਾਂ ਅਸੀਂ ਆਪਣਾ ਚੱਲ ਪਏ ਹਾਂ। ਸਾਡੀ ਟੀਮ ਚੱਲ ਪਈ ਹੈ, ਉਹ ਸਾਡੀ ਟੀਮ ਤਿਆਰ ਹੋ ਗਈ ਹੈ। ਜਿਹੜਾ ਸਾਡੇ ਸਿਰ ਤੇ ਹੱਥ ਰੱਖੂਗਾ, ਅਸੀਂ ਤੁਰ ਪਾਂਗੇ, ਨਹੀਂ ਤਾਂ ਆਪਾਂ ਤਾਂ ਹੈਗੇ ਹੀ ਆ। ਘਰ ਵਾਲਾ ਮੇਰਾ ਟੀਵੀ ਤੇ ਹੈ, ਉਹਨੂੰ ਖੁਸ਼ ਰਹਿਣ ਦਿਓ।
ਉਹ ਸਿਆਸਤ 'ਚ ਦੁਬਾਰਾ ਆਉਣਗੇ?
ਨਹੀਂ, ਉਹ ਕਿਉਂ ਆਏਗਾ? ਉਹਨੂੰ ਕੋਈ ਉਨੀ ਤਾਕਤ ਹੈ ਕਿ ਉੱਥੇ ਖੜਨ ਜੋਗੀ ਤਾਂ ਆਏਗਾ ਨਾ। ਕਿਉਂ ਆਏਗਾ? ਰੋਟੀ ਕੌਣ ਖਿਲਾਏਗਾ?
ਜੀ।
ਸਰਕਾਰੀ ਪੈਸੇ ਤੋਂ ਤਾਂ ਸਾਡੇ ਘਰ ਦੇ 1.5 ਲੱਖ ਤਾਂ ਨੌਕਰਾਂ ਦੀ ਤਨਖਾਹ ਹੈ ਜਿਹੜੀ ਸਾਡੀ ਸੇਵਾ ਕਰਦੇ ਆ, ਉਨਾ ਪੈਸਾ ਤਾਂ ਉੱਥੇ ਲੱਗ ਜਾਂਦਾ ਹੈ ਨਾ।
ਜੀ।
ਹੁਣ ਆਫਟਰ ਆਲ ਉਹਨੇ ਪੈਸਾ ਕਮਾਇਆ, ਆਪਣੇ ਸ਼ੌਕ ਪੂਰੇ ਕੀਤੇ, ਪਰ ਉਹਨਾਂ ਨੂੰ ਮੇਨਟੇਨ ਕਰਨ ਲਈ ਪੈਸਾ ਵੀ ਤਾਂ ਚਾਹੀਦਾ ਨਾ। ਪੈਸਾ ਨਹੀਂ ਹੁੰਦਾ ਤਾਂ ਤੁਹਾਨੂੰ ਗੁਆਂਢੀ ਵੀ ਨਹੀਂ ਪੁੱਛਦਾ।
ਜੀ।